ਤੁਸੀਂ ਨਾ ਸ਼ੋਰੂਮ 'ਚ ਜਾ ਵੜਿਆ ਕਰੋ, ਜਿਹੜਾ ਤੁਹਾਡੇ ਸ਼ਹਿਰ ਦੇ ਵਿੱਚ ਸਭ ਤੋਂ ਟੌਪ ਦਾ ਸ਼ੋਰੂਮ ਲੱਗਦਾ ਨਾ ਤੁਹਾਨੂੰ, ਵੀ ਜਿੱਥੇ ਤੁਹਾਨੂੰ ਐਂ ਲੱਗਦਾ ਯਾਰ ਇੱਥੇ ਹਰ ਇੱਕ ਚੀਜ਼ ਮਿਲਦੀ ਆ। ਜਾਂ ਮੰਨ ਲਓ ਵੀ ਆਹ ਬਿਜਲੀ ਦੀਆਂ ਸਮਾਨ ਆਪਾਂ ਲੈਣਾ ਤਾਂ ਇਸ ਦੁਕਾਨ ਤੇ ਸਭ ਤੋਂ ਟੌਪ ਦਾ ਮਿਲਦਾ। ਜੇ ਆਪਾਂ ਮੋਬਾਇਲ ਲੈਣੇ ਆ ਤਾਂ ਇਸ ਦੁਕਾਨ ਤੋਂ ਹੀ ਟੌਪ ਦੇ ਮਿਲਦੇ ਆ। ਜਾਂ ਆਪਾਂ ਕੋਈ ਕੱਪੜਾ ਲੀੜਾ ਲੈਣਾ, ਲੀੜੇ ਲੱਤੇ ਵੀ ਇੱਥੇ ਟੌਪ ਦੇ ਮਿਲਦੇ ਆ, ਤਾਂ ਉਹਦੇ ਜਾ ਵੜਿਆ ਕਰੋ ਬਾਈ। ਜਾ ਕੇ ਏਸੀ ਦੇ ਵਿੱਚ ਮੌਜ ਨਾਲ ਟੌਰ ਨਾਲ ਐਨਕਾਂ ਉਣਕਾਂ ਲਾ ਕੇ, ਕਦੇ ਲਾ ਕੇ ਨਾ ਸਟਾਈਲ ਸਟੂਲ ਮਾਰ ਕੇ, ਜਿਵੇਂ ਆਪਾਂ ਹੈ ਆਈ ਤੇ ਕਰਕੇ ਨਾ, ਤੇ ਰੇਟ ਰੂਟ ਦੇਖ ਲਿਆ ਕਰੋ। ਆ ਬਈ ਆ ਜਿਹੜਾ ਮੋਬਾਈਲ ਆ, ਇਹ 'ਚ ਹੋਰ ਕਿਹੜਾ ਰੰਗ ਆ, ਆ ਪੱਖਾ ਇਹ 'ਚ ਕਿਹੜੇ ਕਿਹੜੇ ਰੰਗ ਆ ਬਈ, ਆ ਕੂਲਰ ਆ ਜਿਹੜਾ, ਇਹ ਕਿਹੜੀ ਕਿਹੜੀ ਵੈਰਾਈਟੀ ਆ ਇਹ 'ਚ, ਸਾਰਾ ਕੁਝ ਦੇਖ ਲਿਆ ਕਰੋ ਬਾਈ। ਆ ਆ ਜਿਹੜੀ ਐਲ ਸੀ ਡੀ ਲੱਗੀ ਆ, ਐਲ ਈ ਡੀ, ਤੇ ਇਹਦੇ 'ਚ ਹੋਰ ਕਿਹੜੀ ਕਿਹੜੀ ਵੈਰਾਈਟੀ ਆ, ਕਿਹੜੀ ਕਿਹੜੀ ਕੰਪਨੀਆਂ 'ਚ ਆਉਂਦੀ ਆ ਹੈ। ਆ ਬਾਈ ਆ ਏਸੀ ਲੱਗਿਆ, ਇਹ ਕਿਹੜਾ ਵਧੀਆ ਫਾਈਵ ਸਟਾਰ ਵਾਲਾ ਕਿਹੜਾ, ਐ ਬਾਂਹ ਕਰਕੇ ਨਾ ਸਟਾਈਲ ਦੇਖ ਲਓ ਮਾੜਾ ਜਿਹਾ ਕਰਕੇ ਤੇ ਸਾਰਾ ਕੁਝ ਵੇਖ ਲਿਆ, ਠੀਕ ਆ। ਤੇ ਉੱਥੋਂ ਮੇਰੇ ਕਹਿਣ ਦਾ ਮਤਲਬ ਆ ਵੀ ਵੱਡੇ ਸ਼ੋਰੂਮ ਦੇ ਵਿੱਚੋਂ ਆਪਦੀ ਜਿਹੜੀ ਤੁਸੀਂ ਮਨਪਸੰਦ ਚੀਜ਼ ਲੈਣੀ ਆ, ਵੇਖ ਉੱਥੋਂ ਲਿਆ ਕਰੋ, ਠੀਕ ਆ। ਉੱਥੋਂ ਤੁਸੀਂ ਵੇਖ ਲਈ, ਅਗਲੇ ਨੂੰ ਕਹਿ ਵੀ ਇਹਦਾ ਰੇਟ ਕੀ ਆ, ਉੱਥੋਂ ਤੁਸੀਂ ਰੇਟ ਪਤਾ ਕਰ ਲਓ ਉਹਦਾ, ਠੀਕ ਆ। ਵੱਡੇ ਸ਼ੋਰੂਮ ਦੇ ਵਿੱਚੋਂ ਚੀਜ਼ ਪਸੰਦ ਕਰ ਲਈ, ਰੇਟ ਪੁੱਛ ਲਓ, ਠੀਕ ਆ। ਬਾਅਦ ਚ ਆ ਜਾਓ ਬਾਹਰ। ਅਗਲੀ ਜਿਹੜੀ ਗੱਲ ਆ ਉਹ ਪੂਰੀ ਘੈਂਟ ਆ। ਵੀਡੀਓ ਸ਼ੇਅਰ ਕਰ ਦਿਓ, ਫੋਲੋ ਕਰ ਲਓ ਸਾਨੂੰ ਤੇ ਲਾਈਕ ਕਮੈਂਟ ਆਪਦੀ ਤੁਸੀਂ ਕਰਕੇ ਜਾਣਾ, ਠੀਕ ਆ। ਕੰਮ ਦੀ ਗੱਲ ਹੀ ਦੱਸਣ ਲੱਗਿਆ ਤੁਹਾਨੂੰ। ਤੇ ਉਹ ਸਾਰਾ ਕੁਝ ਪਤਾ ਕਰਕੇ ਨਾ ਬਾਹਰ ਆ ਜਿਓ। ਬਾਹਰ ਆ ਕੇ ਕੀ ਕਰਨਾ ਤੁਸੀਂ, ਮੋਟਰਸਾਈਕਲ ਚੱਕਣਾ ਤੇ ਆਪਦੇ ਸ਼ਹਿਰ ਦੀ ਜਿਹੜੀ ਸਭ ਤੋਂ ਜਿਹੜੀ ਤੁਹਾਨੂੰ ਐ ਲੱਗਦਾ ਵੀ ਆਹ ਤਾਂ ਗਰੀਬ ਜਿਹਾ, ਇਹਦੇ ਕੋਲ ਹੀ ਗਾਹਕ ਨਹੀਂ ਜਾਂਦਾ ਕੋਈ, ਜਮਾਂ ਹੀ ਦੇਸੀ ਜਿਹੀ ਦੁਕਾਨ ਲੱਗੇ ਜਿਹੜੀ ਤੁਹਾਨੂੰ ਹਨਾ। ਮੰਨ ਲਓ ਤੁਸੀਂ ਕੋਈ ਪੱਖਾ ਲੈਣਾ, ਆਪਾਂ ਇੱਕ ਚੀਜ਼ ਦੀ ਗੱਲ ਕਰਦੇ ਹਾਂ, ਤੇ ਤੁਸੀਂ ਨਾ ਵੱਡੇ ਸ਼ੋਰੂਮ 'ਚ ਵੇਖ ਲਿਆ ਸਾਰਾ ਕੁਝ, ਕਲਰ, ਵੈਰਾਈਟੀ, ਕੰਪਨੀ, ਰੰਗ ਸਾਰਾ ਕੁਝ ਪਸੰਦ ਕਰ ਲਿਆ, ਠੀਕ ਆ। ਉੱਥੋਂ ਤੁਸੀਂ ਚੱਲ ਪੈਣਾ ਤੇ ਆ ਕੇ ਕਿਸੇ ਲਾਉਣੀ ਆ ਜਮਾਂ ਦੇਸੀ ਜਿਹੀ ਦੁਕਾਨ ਤੇ, ਜਿਹਦੇ ਵਿਚਾਰੇ ਦੇ ਮਸਾਂ ਹੀ ਕੋਈ ਭੁੱਲਿਆ ਚੁੱਕਿਆ ਸਾਲ ਛੇ ਮਹੀਨੇ ਤੇ ਇੱਕ ਅੱਧਾ ਗਾਹਕ ਆਉਂਦਾ ਹੁੰਦਾ। ਉਹੋ ਜਿਹੀ ਦੁਕਾਨ ਤੇ ਆ ਕੇ ਨਾ ਤੁਸੀਂ ਉਹ ਭਾਈ ਨੂੰ ਕਹਿਣਾ ਵੀ ਬਈ ਵੀ ਆਹ ਵਾਲਾ ਪੱਖਾ ਦੇ ਦੇ, ਐਸ ਕੰਪਨੀ ਦਾ ਦੇ ਦੇ, ਤੇ ਆਹ ਰੇਟ ਫਲਾਨੇ ਆਹ ਰੇਟ ਲਾਉਂਦੇ ਆ, ਤੇ ਤੂੰ ਦੱਸ ਕੀ ਰੇਟ ਲਾਉਣਾ।
ਠੀਕ ਆ? ਇਹਦੇ 'ਚ ਤੁਹਾਡਾ ਕੀ ਫਾਇਦਾ? ਨਾਲੇ ਤਾਂ ਤੁਹਾਨੂੰ ਉਹ ਦੁਕਾਨ ਵਾਲਾ ਘੱਟ ਰੇਟ ਦੇ ਵਿੱਚ ਦੇਊਗਾ, ਠੀਕ ਆ? ਨਾਲੇ ਤਾਂ ਉਹ ਛੋਟੀ ਜਿਹੜਾ ਛੋਟਾ ਦੁਕਾਨਦਾਰ ਆ ਵਿਚਾਰਾ, ਉਹਦਾ ਫਾਇਦਾ ਹੋ ਗਿਆ, ਉਹਦੇ ਉਹਨੂੰ ਗਾਹਕ ਮਿਲ ਗਿਆ, ਠੀਕ ਆ? ਤੁਹਾਡਾ ਫਾਇਦਾ ਹੋ ਗਿਆ ਵੀ ਜਿਹੜੇ ਤੁਹਾਡੇ ਉੱਥੇ ਪੰਜ ਚਾਰ ਸੌ ਵੱਧ ਲਫਰਾ ਲੈਣਾ ਸੀਗਾ, ਲੁੱਟ ਹੋਣੀ ਸੀ ਤੁਹਾਡੀ, ਉਧਰੋਂ ਉਹ ਪੰਜ ਸੌ ਬਚ ਗਿਆ ਤੁਹਾਡਾ, ਤੇ ਇੱਧਰ ਵਿਚਾਰੇ ਕੋਲ ਚਲ ਇਹਨੂੰ ਗਾਹਕ ਮਿਲ ਗਿਆ, ਤੁਹਾਨੂੰ ਸਸਤੀ ਚੀਜ਼ ਮਿਲ ਗਈ, ਠੀਕ ਹੈ? ਤੇ ਜਿਹੜੇ ਤਾਂ ਹੈਗੇ ਆ ਵਿਚਾਰੇ ਕਬੀਲਦਾਰ, ਉਹਨਾਂ ਨੂੰ ਤਾਂ ਗੱਲ ਆ ਗਈ ਫਿੱਟ, ਤੇ ਜਿਹੜੇ ਹੈਗੇ ਆ ਫੁਕਰੇ, ਉਹਨਾਂ ਵਾਸਤੇ ਵੀ ਖੜ ਜੋ ਖੜ ਜੋ, ਤੁਹਾਡੇ ਵਾਸਤੇ ਵੀ ਹੈਗਾ ਆਪਣੇ ਕੋਲ ਗੱਲ ਇੱਕ। ਤੁਸੀਂ ਪਤਾ ਕੀ ਕਰਨਾ ਬਾਈ? ਤੁਸੀਂ ਉੱਥੇ ਜਾ ਕੇ, ਠੀਕ ਆ, ਸਾਰਾ ਆਪਦਾ ਨਿਗਾਹ ਨੂਗਾ ਮਾਰ ਕੇ ਤੇ ਅਗਲੇ ਨੂੰ ਜਾ ਕੇ ਨਾ ਐਂ ਕਹਿਣਾ ਵੀ ਬਾਈ ਆਹ ਪੱਖੇ ਦਾ ਰੇਟ ਦੱਸ ਦੇ, ਇਸ ਤਾਂ ਰੇਟ ਹੀ ਪੁੱਛਣਾ ਇਕੱਲਾ। ਮਤਲਬ ਕਿ ਤੁਸੀਂ ਤਾਂ ਫੁਕਰੇ ਹੋ, ਤੁਸੀਂ ਤਾਂ ਉੱਥੇ ਚੀਜ਼ ਲੈਣੀ ਹੁੰਦੀ ਹੈ ਜਿੱਥੋਂ ਤੁਹਾਨੂੰ ਏਸੀ ਲੱਗਿਆ, ਵੱਡਾ ਮਾਲ ਹੋਵੇ, ਵੱਡਾ ਸ਼ੋਰੂਮ ਹੋਵੇ, ਹਨਾ? ਤੁਸੀਂ ਉੱਥੇ ਕੀ ਕਰਨਾ, ਉੱਥੇ ਐਂ ਨਹੀਂ ਕਹਿਣਾ ਵੀ ਬਈ ਅਸੀਂ ਆਹ ਪੱਖਾ ਜਾਂ ਕੂਲਰ ਲੈਣ ਆਏ ਆ ਜਾਂ ਮੋਬਾਈਲ ਲੈਣ ਆਏ ਆ। ਤੁਸੀਂ ਉੱਥੇ ਐਂ ਕਹਿਣਾ ਵੀ ਬਈ ਅਸੀਂ ਤਾਂ ਇਹਦਾ ਇਕੱਲਾ ਰੇਟ ਪੁੱਛਣ ਆਏ ਆ। ਬਸ ਇਹ ਫਾਰਮੂਲਾ ਹੀ ਆ। ਤੁਸੀਂ ਇਹ ਇਹ ਗੱਲ ਕਰਕੇ ਦੇਖਿਓ ਤੇ ਦੁਕਾਨਦਾਰ ਹਮੇਸ਼ਾ ਤੁਹਾਨੂੰ ਵੱਡੀ ਦੁਕਾਨ ਵਾਲਾ ਵੀ ਘੱਟ ਰੇਟ ਦੱਸੂਗਾ। ਉਹਨੂੰ ਪਤਾ ਹੁੰਦਾ ਵੀ ਇਹਦਾ ਰੇਟ ਪੁੱਛ ਕੇ ਮੁੜਨ ਵਾਲਾ ਵੀ ਇਹਨੇ ਕਿਹੜਾ ਚੀਜ਼ ਲੈਣੀ ਆ, ਤੇ ਅਗਲਾ ਕਹਿ ਦਿੰਦਾ ਵੀ ਚੱਲ ਇਹਨੂੰ ਘੱਟ ਦੱਸ ਦਿਓ ਵੀ ਐਵੇਂ ਪਾਸੇ ਨਾ ਜਾਊਗਾ ਕਿਤੇ ਤੇ ਸਾਥੋਂ ਲੈ ਲਊਗਾ, ਠੀਕ ਆ? ਨਾਲੇ ਤਾਂ ਤੁਸੀਂ ਵੱਡੀ ਦੁਕਾਨ ਤੋਂ ਚੀਜ਼ ਲੈ ਲਓਗੇ, ਨਾਲੇ ਸਸਤੀ ਲੈ ਲਓਗੇ, ਠੀਕ ਆ? ਇਹ ਦੋ ਫਾਰਮੂਲੇ ਦੱਸਿਆ ਤੁਹਾਨੂੰ ਵੀ ਜਿਹੜੇ ਕਬੀਲਦਾਰਾਂ ਵਾਲਾ ਫਾਰਮੂਲਾ ਵਰਤਣਾ ਤਾਂ ਉਹ ਵਰਤ ਲਿਆ ਕਰੋ, ਜੇ ਤੁਸੀਂ ਫੁਕਰਿਆਂ ਵਾਲਾ ਫਾਰਮੂਲਾ ਵਰਤਣਾ ਤਾਂ ਆਹ ਵਰਤ ਲਿਆ ਕਰੋ। ਤੇ ਹੈ ਜਿਵੇਂ ਕਹਿੰਦੇ ਹੁੰਦੇ, ਆਪਦੀ ਮਰਜ਼ੀ ਆਪਦੀ ਚੋਇਸ। ਜਿਨ੍ਹਾਂ ਜਿਨ੍ਹਾਂ ਨੂੰ ਮੇਰੀ ਗੱਲ 'ਚ ਦਮ ਲੱਗਿਆ ਉਹ ਵੀਡੀਓ ਸ਼ੇਅਰ ਕਰ ਦਿਓ, ਨਹੀਂ ਤਾਂ ਕੋਈ ਚੱਕਰ ਨਹੀਂਗਾ, ਤੁਹਾਡੇ ਸ਼ੇਅਰ ਪਿੱਛੇ ਸਾਡੀ ਵੀਡੀਓ ਨਹੀਂ ਰੁਕਦੀ, ਠੀਕ ਆ? ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਪੰਜਾਬ। ਇਹ ਨਾ ਮੈਂ ਤਾਂ ਦੱਸਣ ਲੱਗਿਆ ਆਪਦੇ ਬਾਰੇ ਕਿਉਂਕਿ ਨਾ ਜਿਹੜੇ ਯਾਰ ਦੋਸਤ ਬਣਦੇ ਆ ਹਨਾ ਸੋਸ਼ਲ ਮੀਡੀਆ ਤੋਂ, ਤੇ ਉਹ ਨਾ ਪੁੱਛਦੇ ਹੁੰਦੇ ਆ ਵੀ ਬਈ ਤੁਸੀਂ ਕਿੱਥੋਂ ਬੋਲਦੇ ਹੋ, ਤੁਹਾਡੀਆਂ ਗੱਲਾਂ ਸਾਨੂੰ ਵਧੀਆ ਲੱਗਦੀਆਂ, ਤੁਹਾਡੇ ਵਿਚਾਰ ਠੀਕ ਲੱਗਦੇ ਆ ਹਨਾ, ਤੇ ਉਹ ਪੁੱਛਦੇ ਹੁੰਦੇ ਆ, ਤਾਂ ਕਰਕੇ ਅਸੀਂ ਆਪਦੇ ਬਾਰੇ ਦੱਸਿਆ ਤੁਹਾਨੂੰ ਵੀ ਅਸੀਂ ਭਾਈ ਜੈਤੋ ਤੋਂ ਰਹਿੰਦੇ ਹਾਂ, ਗੰਗਸਰ ਜੈਤੋ, ਜਿਹੜਾ ਤੁਸੀਂ ਕਿਤਾਬਾਂ 'ਚ ਪੜ੍ਹਿਆ ਹੋਊਗਾ, ਜੈਤੋ ਦਾ ਮੋਰਚਾ ਸਾਡੇ ਹੀ ਲੱਗਿਆ ਸੀ ਬਾਈ। ਦਸਮ ਪਿਤਾ ਨਾ ਆਪਣੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਜੈਤੋ, ਜ਼ਿਲ੍ਹਾ ਫਰੀਦਕੋਟ ਆ ਸਾਡਾ ਤੇ ਸਟੇਟ ਸਾਡੀ ਪੰਜਾਬ ਆ, ਭਾਰਤ ਦੇ ਵਾਸੀ ਆ ਕਿਰਤ ਆ। ਧੰਨਵਾਦ ਜੀ।